ਹਾਂਜੀ, ਹਾਂ, ਮੈਂ ਦੇਖ।
ਇੱਕ ਦੇ ਲੱਤ ਵੀ ਟੁੱਟ ਗਈ ਉਧਰ ਆਈ ਉਦੋਂ ਵੀ।
ਥੋੜੀ ਦੇਰ ਪਹਿਲਾਂ ਹੀ ਫੋਨ ਆਇਆ ਸਾਡੇ ਉੱਥੋਂ ਵਲੰਟੀਅਰ ਦਾ ਕਿ ਹਸਨਪੁਰ ਤੁੰਗਾਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਕਿ ਇਹ ਭਈਆ ਤੇ ਤਿੰਨ ਚਾਰ ਭਈਏ ਸੀਗੇ, ਟਰੈਕਟਰ ਤੇ ਪਨੀਰੀ ਲੈ ਕੇ ਜਾ ਰਹੇ ਸੀਗੇ ਤੇ ਟਰੈਕਟਰ ਬੇਕਾਬੂ ਹੋ ਗਿਆ। ਮਨਰੇਗਾ ਤੇ ਹੀ ਜਿਹੜੀਆਂ ਨੇ ਮਨਰੇਗਾ ਦੀਆਂ ਵਰਕਰਾਂ ਸੜਕ ਤੇ ਕੰਮ ਕਰ ਰਹੀਆਂ ਸੀਗੀਆਂ ਤੇ ਉਹ ਟਰੈਕਟਰ ਬੇਕਾਬੂ ਹੋ ਕੇ ਉਹਨਾਂ ਮਨਰੇਗਾ ਵਰਕਰਾਂ ਤੇ ਚੜ੍ਹ ਗਿਆ, ਜਿਹਦੇ ਵਿੱਚੋਂ ਰਾਈਟ ਵੇ ਦੋ ਬਜ਼ੁਰਗ ਮਹਿਲਾਵਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਜਿਹੜੀਆਂ 8 ਇੰਜਰਡ ਨੇ, ਕਈਆਂ ਦੇ ਸਿਰ 'ਚ ਸੱਟ ਲੱਗੀ ਹੈ। ਹੁਣ ਟੈਸਟ ਹੋਣ ਤੋਂ ਬਾਅਦ ਪਤਾ ਲੱਗੂਗਾ ਕੀ ਕੰਡੀਸ਼ਨ ਹੈ। ਤੇ ਇੱਥੇ ਮੈਂ ਆਪ ਵਿਜ਼ਿਟ ਕੀਤਾ, ਬੇਨਤੀ ਕੀਤੀ ਡਾਕਟਰ ਸਾਹਿਬਾਨ ਨੂੰ ਕਿ ਜਲਦੀ ਇਹਨਾਂ ਦੇ ਟੈਸਟ ਕੀਤੇ ਜਾਣ ਤੇ ਔਰ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜਾ ਕੇ ਉੱਥੇ ਪ੍ਰੋਪਰ ਜਿਹੜਾ ਕਾਰਵਾਈ ਹੋਵੇ ਔਰ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ, ਸਖਤ ਤੋਂ ਸਖਤ ਕਾਰਵਾਈ।
65 ਦੇ ਕਰੀਬ ਬੰਦੇ ਦੱਸਿਆ ਜਾ ਰਿਹਾ ਜਿਹੜੇ ਉੱਥੇ ਕੰਮ ਕਰੇ, ਵੱਡਾ ਹਾਦਸਾ ਵੀ ਹੋ ਸਕਦਾ।
ਵੱਡਾ ਹਾਦਸਾ ਬਿਲਕੁਲ ਜੀ, ਇਹ ਵੀ ਵੱਡਾ ਹੀ ਹੈ ਜੀ। ਦੇਖੋ, ਇਨਸਾਨ ਦੀ ਤਾਂ ਜ਼ਿੰਦਗੀ ਜ਼ਿੰਦਗੀ ਹੈ ਜੀ। ਦੋ ਸਾਡੀਆਂ ਬਜ਼ੁਰਗ ਮਾਤਾਵਾਂ ਚਲੇ ਗਈਆਂ, ਬੜਾ ਅਫਸੋਸ ਹੈ ਇਸ ਗੱਲ ਦਾ। ਔਰ ਮਨਰੇਗਾ ਵਰਕਰ ਨੇ, ਔਰ ਮੈਂ ਮੰਗ ਵੀ ਕਰੂੰਗਾ ਕਿ ਸਾਡੇ ਸੀਐਮ ਸਾਹਿਬ ਦੇ ਨੋਟਿਸ ਦੇ ਵਿੱਚ ਲੈ ਕੇ ਆਵਾਂਗੇ ਕਿ ਮਨਰੇਗਾ ਵਰਕਰਾਂ ਨੂੰ ਕੋਈ ਨਾ ਕੋਈ ਮਾਲੀ ਮਦਦ ਜਿਹੜੀ ਹੈ ਦਿੱਤੀ ਜਾਵੇ।
ਤੇ ਜੋ ਬਣਦੀ ਕਾਨੂੰਨੀ ਕਾਰਵਾਈ ਵੀ ਹੈ ਜਿਹੜੀ।
ਬਿਲਕੁਲ ਬਿਲਕੁਲ, ਟਰੈਕਟਰ ਜਿਹੜਾ ਚਲਾ ਰਿਹਾ ਸੀਗਾ, ਜਿਹਦਾ ਟਰੈਕਟਰ ਹੈ, ਜੋ ਵੀ ਹੈਗਾ, ਸਾਰਿਆਂ ਤੇ ਕਾਨੂੰਨੀ ਕਾਰਵਾਈ।
ਸਾਡਾ ਹਾਜ਼ਰੀ ਲਾ ਰਹੇ ਤੇ ਉਦੋਂ ਬਈਏ ਟਰੈਕਟਰ ਲੈ ਕੇ ਆਏ ਨੇ, ਟਰੈਕਟਰ ਉੱਤੇ ਝਾੜਤਾ ਸਾਲਿਆਂ ਨੇ, ਰੋਕਿਆ।
ਕੌਣ ਚਲਾ ਰਿਹਾ ਸੀ?
ਬਈਆ ਚਲਾ ਰਿਹਾ ਸੀ।
ਬਈਆ ਚਲਾ ਰਿਹਾ ਸੀ। ਕਿੰਨੇ ਜਾਣੇ ਤੁਸੀਂ ਕੰਮ ਕਰ ਰਹੇ ਤੇ ਮਨਰੇਗਾ ਦਾ?
ਨਰੇਗਾ ਦੇ ਸਾਡੇ 25 ਜਣ ਦਾ ਹਿੰਮਤਪੁਰੇ ਦੇ ਤੇ 35-40 ਜਣੇ ਤੁੰਗਾ ਦੇ ਤੇ।
ਅੱਛਾ।
ਹਾਂ।
ਤੇ
ਮੇਰੇ ਉੱਤੇ ਹੀ ਟਾਇਰ ਚਾੜਤਾ ਜੀ, ਆ ਦੇਖੋ ਸਾਰੇ ਸੱਟਾਂ ਲੱਗੀਆਂ।
ਅੱਛਾ, ਟਾਇਰ ਚੜਤਾ।
ਹਾਂ, ਕੋਈ ਪਤਾ ਨਹੀਂ, ਹਾਜ਼ਰੀ ਲਵਾ ਰਹੇ ਤੇ ਜੀ ਅਸੀਂ।
ਅਸੀਂ ਹਾਜ਼ਰੀ ਇੱਕ ਸਾਈਡ ਤੇ।
ਹਾਂ ਹਾਂ, ਮੈਨੂੰ ਲੱਗਦਾ ਹੋਣਗੇ 10-12।
10-12 ਫੱਟੜ, ਮੌਤ ਵੀ ਹੋਈ ਹੈ ਵਿੱਚ।
ਹਾਂ, ਵਿੱਚ ਮੈਨੂੰ ਲੱਗਦਾ ਹੋਊਗੀ।
ਨਰੇਗਾ ਵਾਲੇ ਹਾਜ਼ਰੀ ਲਵਾ ਰਹੇ ਸੀਗੇ ਨਹਿਰ ਦੇ ਉੱਪਰ ਬੈਠੇ। ਪਿੰਡੋਂ ਭਈਏ ਟਰੈਕਟਰ ਲੈ ਕੇ ਆ ਰਹੇ ਸੀਗੇ। ਜ਼ਿਮੀਂਦਾਰਾਂ ਦਾ ਸਾਡੇ ਪਿੰਡ ਦਾ ਟਰੈਕਟਰ ਹੈ, ਭਈਏ ਟਰੈਕਟਰ ਚਲਾ ਰਹੇ ਨੇ।
ਥੱਲੇ ਰੱਖ।
ਭਈਆਂ ਦਾ ਕੀ ਮਰਜ਼ੀ ਆ ਵੀ ਟਰੈਕਟਰ ਚਲਾਉਣਗੇ।
ਇਹ ਕੀ ਕਰਦੇ ਸੀ ਜਿਹੜੇ ਸਾਰੀ ਇੱਥੇ?
ਨਰੇਗਾ ਦੀ ਹਾਜ਼ਰੀ ਲੱਗ ਰਹੀ ਸੀ।
ਕਿੰਨੇ ਜਾਣੇ ਸੀ ਟੋਟਲ?
ਹੁਣ ਹੀ 60-65 ਬੰਦੇ ਜੀ।
ਕਿੰਨੇ ਕਿੰਨੇ ਕਿਹੜੇ ਪਿੰਡ ਦੇ ਸੀਗੇ ਇਹ?
ਪਿੰਡ ਤੁੰਗਾ ਜੀ।
ਕਿੰਨੇ ਜ਼ਖਮੀ ਹੋਏ ਨੇ, ਕਿੰਨੇ ਦੀ ਡੈਥ ਹੋ ਗਈ?
ਦੋ ਬੰਦੇ ਦੀ ਡੈਥ ਹੋ ਗਈ ਜੀ, 10-12 ਜਣੇ ਜ਼ਖਮੀ।
ਕੀ ਬੀਬੀਆਂ ਹੀ ਨੇ ਦੋਨੋਂ?
ਦੋ ਬੀਬੀਆਂ ਨੇ, ਹਾਂ ਜੀ।
ਕਿੰਨੀ ਕੁ ਉਮਰ ਦੀਆਂ ਨੇ?
ਹੁਣ ਜੀ 55-60 ਸਾਲ ਦੀ।
ਇਹ ਟਰੈਕਟਰ ਕਿਹਦਾ ਸੀ?
ਪਿੰਡ ਤੁੰਗਾ ਦਾ ਜੀ।
ਨਹੀਂ, ਕਿਹਦਾ ਨਾਮ ਕੀ ਹੈ?
ਜਗਪਾਲ ਸਿੰਘ ਦੱਸਦੇ ਨੇ, ਬਾਕੀ ਟਰੈਕਟਰ ਪਤਾ ਨਹੀਂ ਕਿਹਦਾ ਹੋ ਗਿਆ ਜੀ।
ਇਹ ਕਿੰਨੇ ਕੁ
ਇਹ ਫਿਰ ਉਹਨਾਂ ਦਾ ਟਰੈਕਟਰ ਲਈ ਫਿਰਦੇ ਸੀ?
ਟਰੈਕਟਰ ਭਈਆਂ ਕੋਲ ਸੀ, ਭਈਏ ਬਹੁਤ ਲੈ ਕੇ ਆਏ ਨੇ ਜੀ।
ਉਤਰਿਆ ਖੜਾ ਹੀ ਟਰੈਕਟਰ, ਉਹਦਾ ਚੋਏ ਦੇ ਵਿੱਚ ਉਤਰਿਆ ਖੜਾ ਹੀ ਟਰੈਕਟਰ।
ਟਰੈਕਟਰ ਉੱਥੇ ਹੀ ਛੱਡ ਕੇ ਭੱਜ ਗਏ ਜੀ।
ਕੌਣ ਸੀ ਉਹਦੇ ਚ?
ਮੇਰੀ ਮਾਤਾ ਦੀ।
ਕੀ ਨਾਂ ਉਹਦਾ?
ਜਰਨੈਲ ਕੌਰ ਆ ਜੀ।
ਕਿੰਨੀ ਕੁ ਉਮਰ ਹੈ?
ਉਮਰ 58 60 ਸਾਲ ਹੋ ਗਈ। ਟਰੈਕਟਰ ਚੋਏ ਦੇ ਵਿੱਚ ਖੜਾ ਹੀ ਉਹ ਉਤਰਿਆ ਉੱਥੇ।
ਕਿੰਨੀ ਕੁ ਸਪੀਡ ਸੀ?
ਅੱਛਾ, ਵਿੱਚ ਤਾਰਤਾ।
ਸਪੀਡ ਤਾਂ ਵਾਧੂ ਹੋਣੀ ਹੈ, ਜਿਹੜਾ ਕੰਟਰੋਲ ਹੀ ਨਹੀਂ ਹੋਈ, ਖਬਰ ਕਿੰਨੀ ਕੁ ਸਪੀਡ ਹੋਣੀ ਹੈ।